ਹਮੇਸ਼ਾ ਜਦੋਂ ਧੀਆਂ ਦੇ ਹੱਕ 'ਚ, ਕੁੜੀਆਂ ਦੇ ਹੱਕ 'ਚ ਕੁਝ ਵੀ ਹੁੰਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ। ਬਹੁਤ Punjab ਦੇ ਵਿੱਚ ਨਾਟਕ ਕੀਤੇ ਆ ਫੀਮੇਲ ਫਿਟੀਸਾਈਡ ਤੇ, ਹੈ ਨਾ। ਮੈਨੂੰ ਲੱਗਦਾ ਹੁੰਦਾ ਕਿ ਜੇ ਅਸੀਂ ਐਫਰਟ ਕਰਦੇ ਹਾਂ, ਜੇ ਇੱਕ ਵੀ ਧੀ ਉਹਦੇ ਨਾਲ ਬਚ ਜੇ ਤਾਂ ਉਹ ਸਾਡੀ ਪ੍ਰਾਪਤੀ ਹੋਊਗੀ। ਇਸ ਕਰਕੇ ਵੀ ਥੋੜ੍ਹਾ ਜ਼ਿਆਦਾ ਇਸ ਨਾਲ ਅਟੈਚ ਹੁੰਦੀ ਹਾਂ, ਕਿਉਂਕਿ ਮੈਂ ਜਦੋਂ ਮੇਰਾ ਜਨਮ ਹੋਣਾ ਸੀਗਾ ਤਾਂ ਉਸ ਟਾਈਮ ਵੀ ਮਤਲਬ ਘਰਦਿਆਂ ਨੇ ਥੋੜ੍ਹਾ ਜਿਹਾ ਇੱਦਾਂ ਦਾ ਉਹ ਕੀਤਾ ਸੀਗੇ, ਬਟ ਮੇਰੀ ਮਾਂ ਨੇ ਮੈਨੂੰ ਧੱਕੇ ਨਾਲ, ਜ਼ਿੱਦ ਨਾਲ ਦੁਨੀਆ 'ਤੇ ਲਿਆਂਦਾ। ਸੋ ਮੈਂ ਹਮੇਸ਼ਾ ਜਦੋਂ ਵੀ ਲੋਹੜੀ ਦੀ ਗੱਲ ਹੁੰਦੀ ਆ ਜਾਂ ਧੀਆਂ ਦੇ ਪੈਦਾ ਹੋਣ ਦੀ ਗੱਲ ਹੁੰਦੀ ਆ ਤਾਂ ਮੈਨੂੰ ਬਹੁਤ ਚੰਗਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ, Ludhiana ਟਾਈਮਸ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਲੋਹੜੀ ਮੇਲੇ ਦੇ ਵਿੱਚ ਮੌਜੂਦ ਹਾਂ ਤੇ ਬਹੁਤ ਸਾਰੇ ਕਲਾਕਾਰ ਆਏ ਨੇ, ਅਦਾਕਾਰਾ ਆਏ ਨੇ, Raj dhaliwal ਮੈਮ ਸਾਡੇ ਨਾਲ ਮੌਜੂਦ ਨੇ। ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਲੋਹੜੀ ਦੇ ਮੇਲੇ ਤੇ ਪਹੁੰਚੇ ਨੇ ਰੌਣਕਾਂ ਲਗਾਉਣ ਵਾਸਤੇ। ਪੰਜਾਬੀ ਫਿਲਮਾਂ ਦੇ ਵਿੱਚ ਤੁਸੀਂ ਇਹਨਾਂ ਦਾ ਕਿਰਦਾਰ ਬਖੂਬੀ ਨਿਭਾਏ ਹੋਏ ਇਹਨਾਂ ਨੂੰ ਦੇਖਿਆ। ਮੈਮ, ਕਿੱਦਾਂ ਦਾ ਲੱਗ ਰਿਹਾ ਅੱਜ ਲੋਹੜੀ ਮੇਲੇ ਤੇ ਪਹੁੰਚੇ ਹੋ, ਧੀਆਂ ਦੇ ਲੋਹੜੀ ਮੇਲੇ ਤੇ, ਜੋ ਕਿ ਸਪੈਸ਼ਲ ਕਹਿ ਲਓ ਵੀ ਸਮਾਜ ਹੁਣ ਬਦਲਣਾ ਸ਼ੁਰੂ ਹੋ ਚੁੱਕਿਆ ਆਪਣਾ?
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤੇ ਤੁਹਾਨੂੰ ਵੀ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ। ਮੈਨੂੰ ਬਹੁਤ ਚੰਗਾ ਲੱਗ ਰਿਹਾ ਇੱਥੇ ਆ ਕੇ। ਹਮੇਸ਼ਾ ਜਦੋਂ ਧੀਆਂ ਦੇ ਹੱਕ 'ਚ, ਕੁੜੀਆਂ ਦੇ ਹੱਕ 'ਚ ਕੁਝ ਵੀ ਹੁੰਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਕਿ ਮੈਂ ਬਹੁਤ Punjab ਦੇ ਵਿੱਚ ਨਾਟਕ ਕੀਤੇ ਆ ਫੀਮੇਲ ਫਿਟੀਸਾਈਡ ਤੇ, ਹੈ ਨਾ, ਤੇ 2003 ਤੋਂ 2023 ਤੱਕ, ਮਤਲਬ 24 ਆ ਗਿਆ, ਹੈ ਨਾ, ਤੇ ਬਹੁਤ ਜ਼ਿਆਦਾ ਅਸੀਂ ਨਾਟਕ ਕੀਤੇ ਆ।
ਜੀ। ਹਾਂਜੀ ਹਾਂਜੀ। ਜੀ।
ਮੈਨੂੰ ਲੱਗਦਾ ਹੁੰਦਾ ਕਿ ਜੇ ਅਸੀਂ ਐਫਰਟ ਕਰਦੇ ਹਾਂ, ਜੇ ਇੱਕ ਵੀ ਧੀ ਉਹਦੇ ਨਾਲ ਬਚ ਜੇ ਤਾਂ ਉਹ ਸਾਡੀ ਪ੍ਰਾਪਤੀ ਹੋਊਗੀ।
ਜੀ।
ਸੋ ਇੱਕ ਗੱਲ ਮੈਂ ਹਮੇਸ਼ਾ ਆਪਣੀ ਇੰਟਰਵਿਊ 'ਚ ਕਹਿੰਦੀ ਹੁੰਦੀ ਹਾਂ ਕਿ ਮੈਂ ਇਸ ਕਰਕੇ ਵੀ ਥੋੜ੍ਹਾ ਜ਼ਿਆਦਾ ਇਸ ਨਾਲ ਅਟੈਚ ਹੁੰਦੀ ਹਾਂ, ਕਿਉਂਕਿ ਮੈਂ ਜਦੋਂ ਮੇਰਾ ਜਨਮ ਹੋਣਾ ਸੀਗਾ ਤਾਂ ਉਸ ਟਾਈਮ ਵੀ ਮਤਲਬ ਘਰਦਿਆਂ ਨੇ ਥੋੜ੍ਹਾ ਜਿਹਾ ਇੱਦਾਂ ਦਾ ਉਹ ਕੀਤਾ ਸੀ ਕਿ ਅਬੋਰਸ਼ਨ ਕਰਾਇਆ ਜਾਵੇ, ਬੱਚੇ ਪਹਿਲਾਂ ਤਿੰਨ ਸੀਗੇ।
ਅਕਸਰ ਘਰਾਂ 'ਚ ਇਹ ਕਹਾਣੀਆਂ ਸੁਣਨ ਨੂੰ ਮਿਲੀਆਂ ਸਾਨੂੰ।
ਹਾਂ, ਪਹਿਲਾਂ ਮੇਰੇ ਤੋਂ ਪਹਿਲਾਂ ਤਿੰਨ ਸੀਗੇ, ਹੈ ਨਾ, ਤੇ ਬਟ ਉਹਦਾ ਰੀਜ਼ਨ ਇਹ ਨਹੀਂ ਸੀ ਕਿ ਉਹਨਾਂ ਨੇ ਚੈੱਕ ਕਰਾਇਆ ਸੀ ਕਿ ਕੁੜੀ ਆ ਜਾਂ ਮੁੰਡਾ, ਨਹੀਂ, ਉਹ ਐਕਸਟਰਾ ਬੱਚਾ ਲੱਗਦਾ ਸੀ ਉਹਨਾਂ ਨੂੰ।
ਜੀ।
ਉਹਨਾਂ ਨੂੰ ਲੱਗਿਆ ਕਿ ਐਕਸਟਰਾ ਬੱਚਾ, ਸੋ ਇਹਨੂੰ ਸਫਾਈ ਕਰਾ ਦੇਣੀ ਚਾਹੀਦੀ ਆ, ਪਾਲਣੇ ਔਖੇ ਹੁੰਦੇ ਆ।
ਜੀ।
ਬਟ ਮੇਰੀ ਮਾਂ ਨੇ ਮੈਨੂੰ ਧੱਕੇ ਨਾਲ, ਜ਼ਿੱਦ ਨਾਲ ਦੁਨੀਆ 'ਤੇ ਲਿਆਂਦਾ। ਸੋ ਮੈਂ ਹਮੇਸ਼ਾ ਜਦੋਂ ਵੀ ਲੋਹੜੀ ਦੀ ਗੱਲ ਹੁੰਦੀ ਆ ਜਾਂ ਧੀਆਂ ਦੇ ਪੈਦਾ ਹੋਣ ਦੀ ਗੱਲ ਹੁੰਦੀ ਆ ਤਾਂ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਪਤਾ ਨਹੀਂ ਕੱਲ੍ਹ ਨੂੰ ਕਿਹਨੇ ਕੀ ਬਣਨਾ, ਹੈ ਨਾ।
ਬਿਲਕੁਲ ਬਿਲਕੁਲ। ਹੁਣ ਤੁਸੀਂ ਇਸ ਮੁਕਾਮ ਤੇ ਹੋ ਤੇ ਫੈਮਿਲੀ ਵੀ ਬਹੁਤ ਖੁਸ਼ ਹੁੰਦੀ ਹੋਏਗੀ ਕਿ ਜੇ ਅਸੀਂ ਉਹ ਗਲਤੀ ਕਰ ਦਿੰਦੇ ਤੇ ਸਾਨੂੰ ਅੱਜ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡੀ ਘਾਟ ਸੀ ਜੇ ਤੁਸੀਂ ਨਾ ਹੁੰਦੇ ਅੱਜ ਸਾਡੇ।
ਬਿਲਕੁਲ, ਇਹ ਤਾਂ ਹੁੰਦਾ ਹੀ ਆ। ਪਾਪਾ ਜੀ ਤਾਂ ਮੇਰੇ ਨਾਲ ਲੜਦੇ ਹੁੰਦੇ ਆ, ਕਹਿੰਦੇ ਕਿਉਂ ਦੱਸਦੀ ਹੁੰਦੀ ਆ, ਪਰ ਮੈਂ ਕਿਹਾ ਕਿਸੇ ਦਾ ਤਾਂ ਭਲਾ ਹੋ ਹੀ ਸਕਦਾ, ਹੈ ਨਾ।
ਜੀ ਜੀ ਜੀ, ਬਿਲਕੁਲ। ਬਿਲਕੁਲ ਬਿਲਕੁਲ। ਤੁਸੀਂ 20 ਸਾਲਾਂ ਦੇ ਵਿੱਚ ਇੱਕ ਫੀਮੇਲ ਫੀਟੀਸਾਈਡ ਦੇ ਉੱਤੇ ਬਹੁਤ ਸਾਰੇ ਨਾਟਕ ਕੀਤੇ ਹੈ ਤੇ ਹੁਣ 20 ਸਾਲਾਂ ਦੇ ਵਿੱਚ ਤੁਸੀਂ ਕੀ ਚੇਂਜਸ ਦੇਖਦੇ ਹੋ ਸੁਸਾਇਟੀ ਵਿੱਚ? ਅੱਜ ਧੀਆਂ ਦੀ ਲੋਹੜੀ ਤੇ ਇੰਨੀਆਂ ਕੁੜੀਆਂ ਮੌਜੂਦ ਨੇ, ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ, ਉਹਨਾਂ ਨੂੰ ਇੱਕ ਪਿਆਰ ਵੀ ਦਿੱਤਾ ਜਾ ਰਿਹਾ।
ਬਿਲਕੁਲ, ਬਹੁਤ ਫਰਕ ਪਿਆ। ਹੁਣ ਲੋਕ ਮਤਲਬ ਜ਼ਿਆਦਾ ਪਿਆਰ ਕਰਦੇ ਆ ਧੀਆਂ ਨੂੰ। ਮੈਂ ਜਿਵੇਂ ਮੈਂ ਮੰਨਾਂ ਮੈਂ ਧੀ ਆ, ਮੇਰੀ ਮਾਂ ਵੀ ਸਾਨੂੰ, ਮੈਂ ਦੋ ਭੈਣਾਂ ਹਨਾ, ਤਾਂ ਸਾਨੂੰ ਬਹੁਤ ਪਿਆਰ ਕਰਦੇ ਆ। ਮਤਲਬ ਬਾਅਦ ਚ ਕਿਤੇ ਸਾਨੂੰ ਫੀਲ ਹੀ ਨਹੀਂ ਹੋਇਆ ਕਿ ਮੁੰਡਾ ਤੇ ਕੁੜੀ ਦੇ ਵਿੱਚ ਕੋਈ ਫਰਕ ਹੁੰਦਾ। ਤੇ ਮੈਂ ਹਮੇਸ਼ਾ ਚਾਹੁੰਦੀ ਸੀ ਕਿ ਮੇਰੇ ਬੇਟੀ ਹੁੰਦੀ ਹਨਾ, ਪਰ ਮੇਰੇ ਬੇਟਾ ਹੋਇਆ।
ਕਹਿੰਦੇ ਜਿਹੜੇ ਮੰਗਦੇ ਧੀਆਂ ਉਹਨਾਂ ਨੂੰ ਸ਼ਾਇਦ ਨਹੀਂ ਮਿਲਦੀਆਂ, ਏਦਾਂ ਹੁੰਦਾ ਵੀ ਹੈ।
ਹਾਂ ਬਿਲਕੁਲ। ਫਿਰ ਮੈਂ ਹੁਣ ਕਈ ਵਾਰ ਜਦੋਂ ਛੋਟਾ ਹੁੰਦਾ ਸੀ ਨਾ ਬੇਟਾ, ਤਾਂ ਅਸੀਂ ਉਹਨੂੰ ਫਰਾਕ ਪਾ ਦਿੰਦੇ ਹੁੰਦੇ ਸੀਗੇ ਹਨਾ। ਅਕਸਰ ਜਿਹੜੇ ਕੁੜੀਆਂ ਦੇ ਜੂੜੇ ਕਰਦੇ ਹੁੰਦੇ ਆ ਕਿ ਮੁੰਡਾ ਚਾਹੁੰਦੇ ਹੁੰਦੇ ਆ, ਮੈਂ ਉਹਦੇ ਫਰਾਕ ਪਾਉਂਦੀ ਹੁੰਦੀ ਸੀ। ਈਵਨ ਜਦੋਂ ਅਸੀਂ ਪਲੇ ਕਰਨ ਜਾਂਦੇ ਹੁੰਦੇ ਸੀਗੇ ਤਾਂ ਅਸੀਂ ਉਹਨੂੰ ਫਰਾਕ ਪਾ ਕੇ ਉਹਨੂੰ ਕੁੜੀ ਬਣਾ ਲੈਂਦੇ ਹੁੰਦੇ ਸੀ, ਫੀਮੇਲ ਫੀਟੀਸਾਈਡ ਤੇ ਜਦੋਂ ਪਲੇ ਕਰਦੇ ਸੀ। ਸੋ ਉਹ ਕਹਿੰਦਾ ਹੁੰਦਾ ਸੀ, ਮੰਮਾ ਤੁਸੀਂ 3-4 ਸਾਲ ਦਾ ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਮੈਂ ਕੁੜੀ ਆਂ ਕਿ ਮੁੰਡਾ।
ਤੁਸੀਂ ਆਪਣਾ ਸ਼ੌਂਕ ਪੂਰਾ ਕਰ ਦਿੱਤਾ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤਾਂ ਰਾਜ ਧਾਲੀਵਾਲ ਮੈਮ ਨੇ ਬਹੁਤ ਸੋਹਣੇ ਤਰੀਕੇ ਨਾਲ ਆਪਣੀ ਫੈਮਿਲੀ ਦੀ ਕਹਾਣੀਆਂ ਦੱਸਦੇ ਹੋਏ ਦੱਸਿਆ ਕਿਵੇਂ ਕੁੜੀਆਂ ਦੇ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਬਦਲਾਅ ਵੀ ਆਇਆ 20 ਸਾਲਾਂ ਦੇ ਵਿੱਚ, ਜਦੋਂ ਇਹਨਾਂ ਨੇ ਫੀਮੇਲ ਫੀਟੀਸਾਈਡ ਤੇ ਨਾਟਕ ਕੀਤੇ ਔਰ ਇੱਕ ਇੱਕ ਧੀ ਦੀ ਜਾਨ ਜਿਹੜੀ ਹੈ ਕਿਸੇ ਨਾ ਕਿਸੇ ਆਡੀਅੰਸ 'ਚ ਬੈਠੇ ਲੋਕਾਂ ਨੂੰ ਸਮਝ ਆਣੀ ਸ਼ੁਰੂ ਹੋ ਗਈ ਕਿ ਕਿਸ ਤਰੀਕੇ ਦੇ ਨਾਲ ਧੀਆਂ ਇਸ ਸਮਾਜ ਲਈ ਜ਼ਰੂਰੀ ਨੇ। ਤਾਂ ਹੋਰ ਵੀ ਕਲਾਕਾਰਾਂ ਅਦਾਕਾਰਾਂ ਦੇ ਨਾਲ ਤੁਹਾਨੂੰ ਮਿਲਵਾਵਾਂਗੇ। ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana ਟਾਈਮਸ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।